ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਉੱਤੇ ਤੁਹਾਡਾ ਸਭ ਦਾ ਨਿੱਘਾ ਸਵਾਗਤ ਹੈ। ਅੱਜ ਅਸੀਂ ਨਵੀਂ ਰਿਲੀਜ਼ ਹੋਈ ਪੰਜਾਬੀ ਫਿਲਮ Six each ਦਾ ਰਿਵਿਊ ਕਰਾਂਗੇ। ਇਸ ਫਿਲਮ ਵਿੱਚ ਮੇਨ ਲੀਡ ਦੀ ਗੱਲ ਕਰੀਏ ਤਾਂ ਪੰਜਾਬ ਦੀ ਮਸ਼ਹੂਰ ਅਦਾਕਾਰਾ ਮੈਂਡੀ ਤੱਖਰ ਨੂੰ ਕਾਫੀ ਸਮੇਂ ਬਾਅਦ ਫਿਲਮਾਂ ਵਿੱਚ ਦੇਖ ਕੇ ਬਹੁਤ ਚੰਗਾ ਲੱਗਾ ਅਤੇ ਉਹਨਾਂ ਦੇ ਅਪੋਜ਼ਿਟ ਹਰਦੀਪ ਗਰੇਵਾਲ ਵੀ ਨਜ਼ਰ ਆਏ, ਜਿਨ੍ਹਾਂ ਨੇ ਇਹ ਫਿਲਮ ਪ੍ਰੋਡਿਊਸ ਵੀ ਕੀਤੀ ਹੈ। ਫਿਲਮ ਦੀ ਕਹਾਣੀ ਬਹੁਤ ਦਿਲਚਸਪ ਹੈ। ਮੈਂਡੀ ਤੱਖਰ ਯਾਨੀ ਨਵਦੀਪ ਕੌਰ ਵਿਆਹ ਕਰਵਾ ਕੇ ਕੈਨੇਡਾ ਜਾਂਦੀ ਹੈ। ਜਿਵੇਂ ਕਿ ਅੱਜ ਕੱਲ੍ਹ ਪੰਜਾਬ ਵਿੱਚ ਹੋ ਹੀ ਰਿਹਾ ਹੈ। ਉਹ ਆਪਣੇ ਪਤੀ ਅਮਨਿੰਦਰਪਾਲ ਯਾਨੀ ਮਨਪ੍ਰੀਤ ਸਿੰਘ ਨੂੰ ਕੈਨੇਡਾ ਬੁਲਾਉਣ ਤੋਂ ਮਨ੍ਹਾ ਕਰ ਦਿੰਦੀ ਹੈ। ਫਿਲਮ ਵਿੱਚ ਸਿੱਧਾ ਦਿਖਾਇਆ ਜਾਂਦਾ ਹੈ ਕਿ ਮਨਪ੍ਰੀਤ ਆਤਮ ਹੱਤਿਆ ਕਰ ਲੈਂਦਾ ਹੈ ਅਤੇ ਸਾਰਾ ਇਲਜ਼ਾਮ ਨਵਦੀਪ ਤੇ ਲੱਗ ਜਾਂਦਾ ਹੈ। ਉਹਨਾਂ ਦੇ ਨਾਲ ਕੈਨੇਡਾ ਅਤੇ ਪੰਜਾਬ ਵਿੱਚ ਬਹੁਤ ਬੁਰਾ ਸਲੂਕ ਕੀਤਾ ਜਾਂਦਾ ਹੈ। ਫੇਮ ਲੈਣ ਦੀ ਨੀਅਤ ਨਾਲ ਹਰਦੀਪ ਗਰੇਵਾਲ ਯਾਨੀ ਸਮਰੱਥ ਸਿੰਘ ਇੱਕ ਵਕੀਲ ਦੇ ਰੂਪ ਵਿੱਚ ਉਹਨਾਂ ਦਾ ਕੇਸ ਲੜਦੇ ਹਨ। ਫਿਲਮ ਕਾਫੀ mysterious ਤਰੀਕੇ ਨਾਲ ਬਣਾਈ ਗਈ ਹੈ। end ਵਿੱਚ ਜੋ ਸੱਚ ਸਾਹਮਣੇ ਆਉਂਦਾ ਹੈ, ਉਸ ਦੀ ਕਿਸੇ ਨੂੰ ਵੀ ਉਮੀਦ ਨਹੀਂ ਸੀ। Six each ਸ਼ਬਦ ilets ਵਿੱਚ ਛੇ band ਲੈਣ ਨੂੰ ਪ੍ਰਦਰਸ਼ਿਤ ਕਰਦਾ ਹੈ ਕਿ ਕਿਵੇਂ ਪੰਜਾਬ ਦੇ ਨੌਜਵਾਨ ਛੇ-ਛੇ ਬੈਂਡਾਂ ਦੇ ਹੱਥੇ ਚੜ੍ਹ ਰਹੇ ਹਨ, ਪੰਜਾਬ ਨੂੰ ਛੱਡ ਕੇ ਜਾ ਰਹੇ ਹਨ ਅਤੇ ਸੌਦੇਬਾਜ਼ੀ ਨਾਲ ਵਿਆਹ ਕਰਵਾਏ ਜਾ ਰਹੇ ਹਨ ਤੇ ਉਹਨਾਂ ਵਿਆਹਾਂ ਦੇ ਕੀ ਪਰਿਣਾਮ ਹੋ ਸਕਦੇ ਹਨ, ਇਸ ਨੂੰ ਬਹੁਤ ਚੰਗੀ ਤਰ੍ਹਾਂ ਇਸ ਫਿਲਮ ਵਿੱਚ ਦਰਸਾਇਆ ਗਿਆ ਹੈ। ਪੰਜਾਬ ਦੇ ਸਾਰੇ ਨੌਜਵਾਨਾਂ ਨੂੰ ਅਤੇ ਖਾਸ ਕਰਕੇ ਮਾਂ-ਬਾਪ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ। ਐਕਟਿੰਗ ਦੀ ਗੱਲ ਕਰੀਏ ਤਾਂ ਸਭ ਨੇ ਬਹੁਤ ਸੋਹਣਾ ਕੰਮ ਕੀਤਾ ਹੈ। ਫਿਲਮ ਦਾ ਕੰਸੈਪਟ ਵੀ ਲਾਜਵਾਬ ਹੈ। ਪਰ ਮੈਨੂੰ ਹਰਦੀਪ ਗਰੇਵਾਲ ਲਈ ਪਰਸਨਲੀ ਬਹੁਤ ਬੁਰਾ ਲੱਗ ਰਿਹਾ ਹੈ, ਉਹਨਾਂ ਨੂੰ ਇੰਨੀ ਐਪਰੀਸ਼ੀਏਸ਼ਨ ਨਹੀਂ ਮਿਲ ਰਹੀ, ਜਿਸ ਦਾ ਕਾਰਨ ਮਿੱਠੜੇ ਫਿਲਮ ਹੈ। ਦੋਨਾਂ ਦੇ ਇਕੱਠੇ ਰਿਲੀਜ਼ ਹੋਣ ਕਰਕੇ Six each ਵੱਲ ਕਿਸੇ ਦਾ ਜ਼ਿਆਦਾ ਧਿਆਨ ਨਹੀਂ ਗਿਆ, ਪਰ ਦੋਨੇ ਫਿਲਮਾਂ ਬਹੁਤ ਹੀ ਸੋਹਣੀਆਂ ਹਨ। ਦੋਨੋਂ ਹੀ ਪੰਜਾਬ ਦੇ ਮੁੱਖ ਮੁੱਦਿਆਂ ਨੂੰ ਉਜਾਗਰ ਕਰਦੀਆਂ ਹਨ। ਪਰ ਜਿਨ੍ਹਾਂ ਦਾ ਸਰਦਾ ਹੈ, ਉਹਨਾਂ ਨੂੰ Six each movie ਵੀ ਜ਼ਰੂਰ ਦੇਖਣੀ ਚਾਹੀਦੀ ਹੈ। ਅਸੀਂ ਇਸ ਫਿਲਮ ਨੂੰ ਚਾਰ ਪੁਆਇੰਟ ਅੱਠ ਸਟਾਰ ਦੇਵਾਂਗੇ, ਕਿਉਂਕਿ ਫਿਲਮ ਦੀ ਕਹਾਣੀ, ਐਕਟਿੰਗ ਅਤੇ ਡਾਇਰੈਕਸ਼ਨ ਨੇ ਸਾਨੂੰ ਬਿਲਕੁਲ ਵੀ ਨਿਰਾਸ਼ ਨਹੀਂ ਕੀਤਾ। ਮੈਂ ਅੱਜ ਫੇਰ ਕਹਿਣਾ ਚਾਹਾਂਗੀ ਕਿ ਇੱਦਾਂ ਦੀਆਂ ਫਿਲਮਾਂ ਦੀ ਪੰਜਾਬ ਨੂੰ ਸਖਤ ਲੋੜ ਹੈ, ਇਸ ਲਈ ਇੱਦਾਂ ਦੀਆਂ ਫਿਲਮਾਂ ਪੰਜਾਬ ਵਿੱਚ ਹੋਰ ਬਣਨੀਆਂ ਚਾਹੀਦੀਆਂ ਹਨ। ਅੱਜ ਲਈ ਇੰਨਾ ਹੀ। ਅਸੀਂ ਫਿਰ ਹਾਜ਼ਰ ਹੋਵਾਂਗੇ ਇੱਕ ਨਵੀਂ ਫਿਲਮ ਦੇ ਰਿਵਿਊ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।